ਦੋਸਤੋ, ਸਾਡਾ ਪੰਜਾਬ ਹਮੇਸ਼ਾ ਹੀ ਪੂਰੇ ਬੁਰੇ ਹਾਲਾਤਾਂ ਅਤੇ ਔਂਕੜਾਂ ਦੇ ਵਿੱਚੋਂ ਹੀ ਗੁਜ਼ਰਦਾ ਆ ਰਿਹਾ ਹੈ। ਚਾਹੇ ਉਹ ਜੰਗਾਂ ਦੀ ਗੱਲ ਕਰੀਏ, ਹਿੰਦ ਪਾਕਿਸਤਾਨ ਦੇ ਜੰਗ ਲੱਗੇ ਹੋਣ, ਚਾਹੇ ਮੈਨਾਂ ਲੱਗੀਆਂ ਹੋਣ, ਚਾਹੇ ਜਿਹੜੇ ਬਾਰਡਰ 'ਤੇ ਸਾਡੇ ਜਿਹੜੇ ਦਰਿਆਈ ਇਲਾਕਾ ਉੱਤੇ ਹੜ੍ਹ ਆਉਂਦੇ ਹੋਣ। ਅਤੇ ਦੋਸਤੋ, ਅਸੀਂ ਸ਼ੁਰੂ ਤੋਂ ਹੀ ਸਾਡੀ ਜਿਹੜੀ ਬਹਾਦਰ ਕੌਮ ਹੈ ਪੰਜਾਬੀਆਂ ਦੀ, ਉਹ ਸ਼ੁਰੂ ਤੋਂ ਹੀ ਇੱਕ ਬਹਾਦਰ ਅਤੇ ਯੋਧੇ ਦੀ ਕੌਮ ਹੈ, ਜਿਨ੍ਹਾਂ ਨੇ ਸੰਕਟ ਦੇ ਵਿੱਚ, ਜੇਲ੍ਹਾਂ ਦੇ ਵਿੱਚ ਔਰ ਜੰਗਲਾਂ ਦੇ ਵਿੱਚ ਆਪਣੀ ਜਿਹੜੀਆਂ ਰਾਤਾਂ ਦਿਨ ਰਾਤ ਗੁਜ਼ਾਰੇ ਆ। ਉਸ ਤਰ੍ਹਾਂ ਦੋਸਤੋ, ਹੁਣ ਜਿਹੜੀ ਆਫਤ ਆਈ ਹੈ ਪਾਣੀ ਦੀ, ਬਹੁਤ ਹੀ ਸੰਕਟ ਵਾਲੀ ਸੀ, ਜਿਹਦੇ ਵਿੱਚ ਸਾਡੇ ਸਰਦਾਰ ਫੌਜਾ ਸਿੰਘ ਸਰਾਰੀ ਐਮ ਐਲ ਏ ਹਲਕਾ ਗੁਰੂ ਹਰਸਹਾਏ ਔਰ ਉਹਨਾਂ ਦੀ ਟੀਮ ਨੇ, ਅਸੀਂ ਸਾਰਿਆਂ ਨੇ ਬਹੁਤ ਤਗੜੇ ਹੋ ਕੇ ਜਿਹੜੀ ਬਾਰਡਰ ਦੇ ਲੋਕਾਂ ਦੀ ਜਾ ਕੇ ਜਿੱਥੇ ਵੀ ਸਾਡੇ ਇਲਾਕੇ ਦੇ ਵਿੱਚ ਹੜ੍ਹ ਆਏ ਆ, ਡੋਬਾ ਹੋਇਆ, ਉੱਥੇ ਅਸੀਂ ਸਾਰਿਆਂ ਨੇ ਤਗੜੇ ਹੋ ਕੇ ਉਹਨਾਂ ਦਾ ਜਿਹੜੇ ਹੱਥ ਵਟਾਇਆ, ਉਹਨਾਂ ਨੂੰ ਸਹਾਇਤਾ ਦਿੱਤੀ ਹੈ। ਇਸ ਕਰਕੇ ਮੈਂ ਧੰਨਵਾਦੀ ਹਾਂ ਸਾਰੀਆਂ ਸੰਸਥਾਵਾਂ ਦਾ, ਧਾਰਮਿਕ ਸੰਸਥਾਵਾਂ, ਐਨ ਜੀ ਓ, ਕਲਾਕਾਰ ਮੇਰੇ ਵੀਰ ਅਤੇ ਹੋਰ ਜਿਹੜੇ ਸਮਾਜ ਸੇਵੀ ਸੀ, ਡਾਕਟਰ ਨੇ, ਕੋਈ ਪਸ਼ੂਆਂ ਦਾ ਡਾਕਟਰ ਹੈ, ਕੋਈ ਜਿਹੜੇ ਸਿਵਲ ਪ੍ਰਸ਼ਾਸਨ ਹੈਗਾ, ਪੰਜਾਬ ਪੁਲਿਸ ਹੈਗੀ ਹੈ, ਫੌਜੀ ਸਾਡੇ ਵੀਰ ਹੈਗੇ ਆ, ਅਤੇ ਵੱਖ ਵੱਖ ਪਿੰਡਾਂ ਤੋਂ ਜਿਹੜੇ ਅਲੱਗ ਅਲੱਗ ਪਾਰਟੀਆਂ ਦੇ ਜਿਹੜੇ ਲੀਡਰ ਨੇ, ਉਹਨਾਂ ਦਾ ਦਿਲ ਦੇ ਗਹਿਰਾਈਆਂ ਤੋਂ ਅਸੀਂ ਪੂਰੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਸੁ ਔਖੇ ਸਮੇਂ ਦੇ ਵਿੱਚ ਲੋਕਾਂ ਦਾ ਸਾਥ ਦਿੱਤਾ। ਅਤੇ ਦੋਸਤੋ, ਪੰਜਾਬੀ ਜਿਹੜੇ ਹੈਗੇ ਆ, ਆਪਾਂ ਨੂੰ ਪਤਾ ਪੂਰੇ ਹਿੰਦੁਸਤਾਨ ਕੇ ਵਰਲਡ 'ਚ ਵੀ ਕਾਲ ਪੈ ਜਾਏ ਤੇ ਮੈਂ ਸਮਝਣਾ ਕਿ ਪੰਜਾਬ ਦੇ ਲੋਕ ਜਿਹੜੇ ਉਹਨਾਂ ਦਾ ਢਿੱਡ ਭਰਨ ਜੋਗੇ ਹੈਗੇ ਆ। ਇਹਨਾਂ ਦੀ ਜਿਹੜੀ ਹੈ ਗੁਰੂ ਗੋਬਿੰਦ ਸਿੰਘ ਜੀ ਔਰ ਸੱਚੇ ਪਾਤਸ਼ਾਹ ਬਾਬਾ ਨਾਨਕ ਦੇਵ ਜੀ ਦੀ ਜਿਹੜੀ ਉੱਪਰ ਇਹਨਾਂ ਦੇ ਸ਼ਕਤੀ ਹੈ, ਇਹਨਾਂ ਦੇ ਸਿਰ 'ਤੇ ਹੱਥ ਹੈ, ਅਤੇ ਉਹ ਸਾਨੂੰ ਕਿਤੇ ਨਾ ਕਿਤੇ ਇਹ ਗੱਲ ਦਰਸਾਉਂਦਾ ਹੈ ਕਿ ਅਸੀਂ ਕਿਸੇ ਨੂੰ ਭੁੱਖਾ ਨਹੀਂ ਮਰਨ ਦਿਆਂਗੇ, ਅਸੀਂ ਹਰੇਕ ਦਾ ਢਿੱਡ, ਹਰੇਕ ਨੂੰ ਜਿਹੜਾ ਕੱਪੜਾ, ਹਰੇਕ ਨੂੰ ਮਕਾਨ ਦਿਆਂਗੇ। ਉਸੇ ਤਰ੍ਹਾਂ ਦੋਸਤੋ, ਅੱਜ ਛੋਟਾ ਜਿਹਾ ਸੰਕਟ ਆਇਆ ਸੀ ਅਤੇ ਮੈਂ ਦੇਖਦਾ ਕਿ ਫਾਜ਼ਿਲਕਾ ਚਲੇ ਜਾਓ, ਫਿਰੋਜ਼ਪੁਰ ਚਲੇ ਜਾਓ, ਅੰਮ੍ਰਿਤਸਰ ਚਲੇ ਜਾਓ, ਪਠਾਨਕੋਟ ਚਲੇ ਜਾਓ, ਹੁਸ਼ਿਆਰਪੁਰ ਚਲੇ ਜਾਓ, ਅਜਨਾਲੇ ਚਲੇ ਜਾਓ, ਜਿੱਥੇ ਵੀ ਇਹ ਪਾਣੀ ਦਾ ਹੜ੍ਹ ਆਇਆ ਉੱਥੇ ਕੀ ਇਹ ਸਾਰਾ ਜਿਹੜਾ ਪੰਜਾਬੀ ਮੇਰੇ ਲੋਕ। ਅਤੇ ਦੋਸਤੋ, ਆਓ ਆਪਾਂ ਸੱਚੇ ਪਾਤਸ਼ਾਹ ਵਾਹਿਗੁਰੂ ਅੱਗੇ ਅਰਦਾਸ ਕਰੀਏ ਕਿ ਜਿਹੜਾ ਹੜ੍ਹ ਦਾ ਪਾਣੀ ਸੀ ਉਹ ਪਹਿਲਾਂ ਤਾਂ ਵੈਸੇ ਘੱਟ ਗਿਆ, ਅਤੇ ਜਿਨ੍ਹਾਂ ਦਾ ਵੀਰਾਂ ਦਾ, ਮੇਰੇ ਭੈਣਾਂ ਦਾ, ਮੇਰੇ ਭਰਾਵਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਰੱਬ ਜਿਹੜਾ ਉਹਨਾਂ ਨੂੰ ਕਾਮਯਾਬ ਕਰੇ ਅਤੇ ਦੁਬਾਰਾ ਤੋਂ ਜਿਹੜੀ ਆਪਣੀ ਜ਼ਿੰਦਗੀ, ਜਿਹੜੀ ਆਪਣਾ ਜੀਵਨ ਵਧੀਆ ਬਤੀਤ ਕਰ ਸਕਣ। ਇੰਨਾ ਕੁਛ ਕਹਿੰਦਾ ਹੋਇਆ ਮੈਂ ਤੁਹਾਡਾ ਆਪਣਾ ਰਾਜ ਸਿੰਘ ਨੱਥੂ ਚਿਸ਼ਤੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।